ਸਵਾਗਤ ਹੈ ਜੀ। ਅੱਜ ਆਪਾਂ ਭਾਰਤ pakistan ਦੇ ਮਤਲਬ ਹੁਣੇ ਜੇ ਹੋਏ ਤਣਾਅ ਬਾਰੇ ਕੁਝ ਖਾਸ ਗੱਲਾਂ ਕਰਾਂਗੇ। ਖਾਸ ਕਰਕੇ ਉਹ ਜਿਹੜੀ ਸ਼ਨੀਚਰਵਾਰ ਨੂੰ ਜੰਗਬੰਦੀ ਹੋਈ, ਉਸ ਤੋਂ ਕੋਈ ਪੱਚੀ ਘੰਟੇ ਬਾਅਦ ਭਾਰਤੀ ਫੌਜ ਦੀ ਪ੍ਰੈਸ ਕਾਨਫਰੰਸ ਹੋਈ।
ਹਾਂਜੀ, ਤੇ ਇਹ ਕੋਈ ਛੋਟੀ-ਮੋਟੀ ਬਰੀਫਿੰਗ ਨਹੀਂ ਸੀ। ਤਿੰਨੋਂ ਸੈਨਾਵਾਂ ਦੇ ਵੱਡੇ ਅਫਸਰ, ਯਾਨੀ ਡੀਜੀਐਮਓ, ਡੀਜੀਓ ਤੇ ਡੀਜੀਐਨਓ, ਉਹ ਸਾਰੇ ਮੌਜੂਦ ਸੀ।
ਬਿਲਕੁਲ। ਤੇ ਸਭ ਤੋਂ ਅਹ, ਕੀ ਕਹਿੰਦੇ ਨੇ, ਹੈਰਾਨ ਕਰਨ ਵਾਲੀ ਗੱਲ ਸ਼ਾਇਦ ਇਹ ਸੀ ਕਿ ਜੰਗਬੰਦੀ ਤਾਂ ਹੋ ਗਈ, ਪਰ ਆਪਰੇਸ਼ਨ ਸਿੰਦੂਰ ਜਾਰੀ ਰਹੇਗਾ, ਇਹ ਐਲਾਨ ਕੀਤਾ ਗਿਆ।
ਹਾਂ, ਇਹ ਥੋੜਾ ਅਜੀਬ ਲੱਗਿਆ ਸੁਣਨ 'ਚ ਕਿ ਇੱਕ ਪਾਸੇ ਜੰਗਬੰਦੀ ਤੇ ਦੂਜੇ ਪਾਸੇ ਆਪਰੇਸ਼ਨ ਜਾਰੀ। ਮਤਲਬ ਸਰਹੱਦ ਪਾਰ ਟਾਰਗੇਟਡ ਐਕਸ਼ਨ ਚੱਲਦਾ ਰਹੇਗਾ।
ਤੇ ਇਸ ਆਪਰੇਸ਼ਨ ਬਾਰੇ ਦਾਅਵੇ ਵੀ ਮਤਲਬ ਕਾਫੀ ਵੱਡੇ ਕੀਤੇ ਗਏ। ਕਹਿੰਦੇ ਸੱਤ ਮਈ ਨੂੰ ਸਰਹੱਦ ਪਾਰ ਨੌਂ ਥਾਵਾਂ ਤੇ ਐਕਸ਼ਨ ਹੋਇਆ।
ਅੱਛਾ।
ਹਾਂ, ਤੇ ਦਾਅਵਾ ਹੈ ਕਿ ਸੌ ਪਾਕਿਸਤਾਨੀ ਦਹਿਸ਼ਤਗਰਦ ਮਾਰੇ ਤੇ ਇਹਨਾਂ 'ਚ ਕੰਧਾਰ ਹਾਈਜੈਕ ਤੇ ਪੁਲਵਾਮਾ ਵਾਲੇ ਤਿੰਨ ਵੱਡੇ ਨਾਂ ਵੀ ਸ਼ਾਮਿਲ ਦੱਸੇ।
ਉਹ ਸੌ ਦਾ ਅੰਕੜਾ! ਤੇ ਨਾਲ ਹੀ ਇਹ ਵੀ ਕਿ ਸੱਤ ਮਈ ਤੋਂ ਬਾਅਦ ਅ, ਜਿਹੜੀ ਸਿੱਧੀ ਟੱਕਰ ਹੋਈ, ਉਸ 'ਚ ਪੈਂਤੀ ਚਾਲੀ ਪਾਕਿਸਤਾਨੀ ਫੌਜੀ ਤੇ ਅਫਸਰ ਵੀ ਮਾਰੇ ਗਏ।
ਹਾਂਜੀ।
ਹਾਲਾਂਕਿ ਦੇਖੋ, ਇਹੋ ਜਿਹੇ ਹਾਲਾਤ 'ਚ ਨਾ ਦੋਵੇਂ ਪਾਸਿਓਂ ਆਏ ਅੰਕੜਿਆਂ ਦੀ ਪੁਸ਼ਟੀ ਕਰਨੀ ਬਹੁਤ ਔਖੀ ਹੁੰਦੀ ਹੈ।
ਸਹੀ ਗੱਲ ਹੈ। ਪਰ ਫੌਜੀ ਅਫਸਰਾਂ ਨੇ ਇਹ ਗੱਲ ਸਾਫ਼ ਕਹੀ ਕਿ ਭਾਈ ਅਸੀਂ ਤਣਾਅ ਸ਼ੁਰੂ ਨਹੀਂ ਕੀਤਾ, ਪਰ ਜੇ ਸਾਡੀ ਏਕਤਾ ਅਖੰਡਤਾ ਤੇ ਕੋਈ ਹਮਲਾ ਕਰੇਗਾ, ਫਿਰ ਜਵਾਬ ਤਾਂ ਮਤਲਬ ਪੂਰਾ ਕਰਾਰਾ ਮਿਲੇਗਾ।
ਹੂੰ
ਨੇਵੀ ਦੀ ਤਿਆਰੀ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ। ਕਿਹਾ ਜੀ ਪਾਕਿਸਤਾਨੀ ਬੇਸ, ਬੰਦਰਗਾਹਾਂ ਸਭ ਸਾਡੇ ਨਿਸ਼ਾਨੇ ਤੇ ਆ ਸਕਦੇ ਨੇ।
ਅੱਛਾ, ਤੇ ਇੱਕ ਗੱਲ ਹੋਰ ਉਹਨਾਂ ਨੇ ਕਹੀ ਜਿਹੜੀ ਥੋੜੀ ਗੌਰ ਕਰਨ ਵਾਲੀ ਹੈ। ਉਹਨਾਂ ਕਿਹਾ ਮਕਸਦ ਟਾਰਗੇਟ ਹਿੱਟ ਕਰਨਾ ਸੀ, ਲਾਸ਼ਾਂ ਗਿਣਨਾ ਨਹੀਂ।
ਹਾਂ, ਇਹ ਮੈਂ ਵੀ ਨੋਟ ਕੀਤਾ। ਸ਼ਾਇਦ ਪਿਛਲੀ ਵਾਰ ਜਿੱਦਾਂ ਬਾਲਾਕੋਟ ਤੋਂ ਬਾਅਦ ਅੰਕੜਿਆਂ ਤੇ ਬਹਿਸ ਹੋਈ ਸੀ ਨਾ।
ਬਿਲਕੁਲ, ਲੱਗਦਾ ਉਸ ਤੋਂ ਬਚਣ ਦੀ ਕੋਸ਼ਿਸ਼ ਹੈ। ਫੋਕਸ ਕਾਰਵਾਈ ਦੇ ਅਸਰ ਤੇ ਰੱਖਣ ਦੀ, ਨਾ ਕਿ ਗਿਣਤੀ ਤੇ।
ਅੱਛਾ, ਤੇ ਜੰਗਬੰਦੀ ਦੀ ਗੱਲ ਕਿਵੇਂ ਹੋਈ? ਭਾਰਤੀ ਪੱਖ ਕੀ ਕਹਿੰਦਾ?
ਭਾਰਤੀ ਪੱਖ ਦਾ ਕਹਿਣਾ ਹੈ ਜੀ ਕਿ ਪਾਕਿਸਤਾਨੀ ਡੀਜੀਐਮਓ ਨੇ ਦਸ ਮਈ ਨੂੰ ਸੰਪਰਕ ਕੀਤਾ।
ਉਹਨਾਂ ਨੇ?
ਹਾਂ, ਉਹਨਾਂ ਨੇ ਪਹਿਲ ਕੀਤੀ। ਦੁਪਹਿਰ ਸਾਢੇ ਤਿੰਨ ਵਜੇ ਗੱਲ ਹੋਈ ਤੇ ਸ਼ਾਮ ਸੱਤ ਵਜੇ ਤੋਂ ਹਮਲੇ ਰੋਕਣ ਤੇ ਐਵੇਂ ਕਹਿ ਲਓ ਸਹਿਮਤੀ ਬਣ ਗਈ, ਤੇ ਅਗਲੀ ਗੱਲ ਬਾਰਾਂ ਮਈ ਨੂੰ।
ਪਰ ਫਿਰ ਇਹ ਵੀ ਕਿਹਾ ਗਿਆ ਕਿ ਸਹਿਮਤੀ ਤੋਂ ਕੁਝ ਘੰਟਿਆਂ ਬਾਅਦ ਹੀ pakistan ਵੱਲੋਂ ਉਲੰਘਣਾ ਹੋ ਗਈ।
ਜੀ ਬਿਲਕੁਲ, ਭਾਰਤੀ ਅਧਿਕਾਰੀ ਇਹੀ ਕਹਿ ਰਹੇ ਨੇ। ਕਹਿੰਦੇ ਡਰੋਨ ਹਮਲੇ ਦੀ ਕੋਸ਼ਿਸ਼ ਹੋਈ, ਫਾਇਰਿੰਗ ਵੀ ਹੋਈ, ਪਰ ਭਾਰਤੀ ਫੌਜ ਨੇ ਨਾਕਾਮ ਕਰ ਦਿੱਤੀ।
ਹੂੰ ਇਹ ਤਾਂ ਮਤਲਬ ਉਹੀ ਗੱਲ ਹੋਈ ਕਿ ਉੱਪਰ ਭਾਵੇਂ ਕੁਝ ਤੈਅ ਹੋ ਜਾਏ, ਜ਼ਮੀਨ ਤੇ ਸਥਿਤੀ ਬੜੀ ਨਾਜ਼ੁਕ ਰਹਿੰਦੀ ਹੈ।
ਸਹੀ ਗੱਲ ਹੈ। ਅੱਛਾ, ਇਸ ਸਾਰੇ ਘਟਨਾਕ੍ਰਮ 'ਚ ਭਾਰਤ ਦੇ ਨੁਕਸਾਨ ਦੀ ਵੀ ਗੱਲ ਹੋਈ?
ਹਾਂ, ਕੀਤੀ ਉਹਨਾਂ ਨੇ। ਪੰਜ ਭਾਰਤੀ ਜਵਾਨਾਂ ਦੀ ਸ਼ਹਾਦਤ ਦੀ ਗੱਲ ਮੰਨੀ ਤੇ ਕੁਝ ਨਾਗਰਿਕਾਂ ਦੀ ਵੀ ਸ਼ਰਧਾਂਜਲੀ ਦਿੱਤੀ ਗਈ।
ਠੀਕ ਹੈ।
ਪਰ ਜਦੋਂ ਪੁੱਛਿਆ ਗਿਆ ਭਾਰਤੀ ਜਹਾਜ਼ਾਂ ਦੇ ਨੁਕਸਾਨ ਬਾਰੇ, ਉਦੋਂ ਜਵਾਬ ਥੋੜਾ, ਕੀ ਕਹਿੰਦੇ ਨੇ, ਗੋਲਮੋਲ ਜਿਹਾ ਸੀ।
ਅੱਛਾ, ਕੀ ਕਿਹਾ ਉਹਨਾਂ ਨੇ?
ਏਅਰ ਮਾਰਸ਼ਲ ਨੇ ਨਾ ਤਾਂ ਹਾਂ ਕੀਤੀ ਨਾ ਨਾ, ਬਸ ਇੰਨਾ ਕਿਹਾ ਕਿ ਦੇਖੋ, ਜੰਗੀ ਹਾਲਾਤ 'ਚ ਨੁਕਸਾਨ ਤਾਂ ਹੁੰਦਾ ਹੀ ਹੈ।
ਹੂੰ।
ਪਰ ਅਸੀਂ ਆਪਣੇ ਸਾਰੇ ਟਾਰਗੇਟ ਪੂਰੇ ਕੀਤੇ ਤੇ ਸਾਡੇ ਪਾਇਲਟ ਸੁਰੱਖਿਅਤ ਵਾਪਸ ਆ ਗਏ।
ਹੂੰ ਤਾਂ ਮਤਲਬ ਪਾਕਿਸਤਾਨੀ ਦਾਅਵਿਆਂ ਨੂੰ ਸਿੱਧਾ-ਸਿੱਧਾ ਖਾਰਿਜ ਨਹੀਂ ਕੀਤਾ। ਇਸ ਨਾਲ ਫਿਰ ਅਟਕਲਾਂ ਤਾਂ ਲੱਗਣਗੀਆਂ ਹੀ।
ਬਿਲਕੁਲ। ਤਾਂ ਹੁਣ ਸਥਿਤੀ ਇਹ ਹੈ ਕਿ ਜੰਗਬੰਦੀ ਹੈ, ਪਰ ਆਪਰੇਸ਼ਨ ਸਿੰਦੂਰ ਵੀ ਚਾਲੂ ਹੈ। ਫੌਜ ਨੂੰ ਜਵਾਬੀ ਕਾਰਵਾਈ ਦੀ ਖੁੱਲ੍ਹ ਵੀ ਹੈ।
ਤੇ ਖਬਰਾਂ ਤਾਂ ਇਹ ਵੀ ਨੇ ਕਿ ਪ੍ਰਧਾਨ ਮੰਤਰੀ ਮੋਦੀ ਨੇ ਖੁਦ ਫੌਜ ਨੂੰ ਕਿਹਾ ਕਿ ਗੋਲੀ ਦਾ ਜਵਾਬ ਗੋਲੇ ਨਾਲ ਦੇਣਾ ਹੈ, ਮਤਲਬ ਸਖਤ ਰੁਖ ਅਪਣਾਉਣ ਦੇ ਨਿਰਦੇਸ਼ ਨੇ।
ਹੂੰ ਇਸੇ ਦੌਰਾਨ ਇੱਕ ਹੋਰ ਬੜਾ ਅਹਿਮ ਮੁੱਦਾ ਉੱਠਿਆ ਹੈ, ਵਿਚੋਲਗੀ ਦਾ।
ਹਾਂ, ਇਹ ਬਹੁਤ ਦਿਲਚਸਪ ਮੋੜ ਹੈ। ਇੱਕ ਪਾਸੇ ਖਬਰਾਂ ਆਈਆਂ ਕਿ ਭਾਰਤ ਨੇ ਉੱਚ ਪੱਧਰੀ ਮੀਟਿੰਗ 'ਚ ਫੈਸਲਾ ਕੀਤਾ ਕਿ ਕਸ਼ਮੀਰ ਤੇ ਕਿਸੇ ਤੀਜੀ ਧਿਰ ਦੀ ਵਿਚੋਲਗੀ ਕਦੀ ਨਹੀਂ ਮੰਨਣੀ।
ਜਿਹੜਾ ਭਾਰਤ ਦਾ ਪੁਰਾਣਾ ਸਟੈਂਡ ਰਿਹਾ ਹੈ।
ਬਿਲਕੁਲ, ਪਰ ਦੂਜੇ ਪਾਸੇ ਫੌਜੀ ਅਫਸਰਾਂ ਨੇ ਆਪਣੀ ਪੂਰੀ ਪ੍ਰੈਸ ਕਾਨਫਰੰਸ 'ਚ ਅਮਰੀਕਾ ਦਾ ਨਾਂ ਤੱਕ ਨਹੀਂ ਲਿਆ।
ਜਦਕਿ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਤਾਂ ਖੁੱਲ੍ਹ ਕੇ ਕਿਹਾ ਹੈ ਕਿ ਜੰਗਬੰਦੀ ਉਹਨਾਂ ਨੇ ਕਰਵਾਈ ਹੈ।
ਹਾਂਜੀ, ਤੇ ਸਿਰਫ ਕਿਹਾ ਹੀ ਨਹੀਂ, ਉਹਨਾਂ ਨੇ ਕਸ਼ਮੀਰ ਤੇ ਵਿਚੋਲਗੀ ਦੇ ਸੰਕੇਤ ਵੀ ਦੇ ਦਿੱਤੇ।
ਇਸੇ ਗੱਲ ਤੇ ਤਾਂ ਫਿਰ ਭਾਰਤ 'ਚ ਸਿਆਸੀ ਬਹਿਸ ਛਿੜ ਗਈ। ਕਾਂਗਰਸ ਨੇ ਸਵਾਲ ਚੁੱਕਿਆ ਕਿ ਕੀ ਸਰਕਾਰ ਆਪਣੀ ਪੁਰਾਣੀ ਪੋਜੀਸ਼ਨ ਤੋਂ ਪਿੱਛੇ ਹਟ ਰਹੀ ਹੈ?
ਇਹ ਹੁਣ ਸਭ ਤੋਂ ਵੱਡਾ ਸਵਾਲ ਬਣ ਗਿਆ ਹੈ। ਇੱਕ ਪਾਸੇ ਭਾਰਤ ਦਾ ਰਵਾਇਤੀ ਸਟੈਂਡ, ਦੂਜੇ ਪਾਸੇ ਟਰੰਪ ਦੇ ਬਿਆਨ।
ਤੇ ਉਧਰ pakistan ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ, ਉਹ ਜੰਗਬੰਦੀ ਦਾ ਸਵਾਗਤ ਵੀ ਕਰ ਰਹੇ ਨੇ ਤੇ ਟਰੰਪ ਦੀ ਤਾਰੀਫ ਵੀ।
ਹਾਂ, ਤੇ ਪਾਕ ਫੌਜ ਦੇ ਬੁਲਾਰੇ ਦਾ ਬਿਆਨ ਆ ਗਿਆ ਕਿ ਜੀ ਹਮਲਾ ਤਾਂ ਭਾਰਤ ਨੇ ਪਹਿਲਾਂ ਕੀਤਾ ਸੀ।
ਤੇ ਆਪਣੇ ਰੱਖਿਆ ਮੰਤਰੀ ਰਾਜਨਾਥ ਸਿੰਘ ਦਾ ਬਿਆਨ ਵੀ ਆਇਆ ਸੀ ਕਿ ਭਾਰਤ ਦੀ ਤਾਕਤ ਦੀ ਧਮਕ ਰਾਵਲਪਿੰਡੀ ਤੱਕ ਸੁਣੀ ਗਈ। ਮਤਲਬ ਬਿਆਨਬਾਜ਼ੀ ਪੂਰੀ ਤੇਜ਼ ਹੈ।
ਇੱਕ ਹੋਰ ਖਬਰ ਸੀ ਵਿੱਚ ਕਿ ਭਾਰਤ ਨੇ ਡੈਮਾਂ ਦੇ ਗੇਟ ਖੋਲ੍ਹੇ ਤੇ ਚਨਾਬ 'ਚ ਪਾਣੀ ਵਧ ਗਿਆ, ਭਾਵੇਂ ਕਾਰਨ ਮੀਂਹ ਦੱਸਿਆ ਗਿਆ।
ਹਾਂ, ਇਹ ਸਿੰਧੂ ਜਲ ਸੰਧੀ ਤਾਂ ਪਹਿਲਾਂ ਹੀ ਮਤਲਬ ਇੱਕ ਤਰ੍ਹਾਂ ਨਾਲ ਮੁਅੱਤਲ ਜਿਹੀ ਚੱਲ ਰਹੀ ਸੀ।
ਸੋ ਕੁੱਲ ਮਿਲਾ ਕੇ ਸਥਿਤੀ ਬਹੁਤ ਹੀ ਐਵੇਂ ਕਹਿ ਲਓ ਉਲਝੀ ਹੋਈ ਹੈ। ਜੰਗਬੰਦੀ ਵੀ ਹੈ, ਆਪਰੇਸ਼ਨ ਵੀ ਜਾਰੀ ਹੈ, ਫੌਜ ਵੀ ਤਿਆਰ ਹੈ, ਸਿਆਸੀ ਬਿਆਨ ਵੀ ਚੱਲ ਰਹੇ ਨੇ।
ਤੇ ਇਸ ਸਭ ਦੇ ਵਿਚਕਾਰ ਸਭ ਤੋਂ ਵੱਡਾ ਸਵਾਲ ਉਹੀ ਘੁੰਮ ਰਿਹਾ ਹੈ।
ਬਿਲਕੁਲ, ਕੀ ਭਾਵੇਂ ਭਾਰਤ ਜਨਤਕ ਤੌਰ ਤੇ ਮਨ੍ਹਾ ਕਰ ਰਿਹਾ ਹੈ, ਕਿ ਅੰਦਰ ਖਾਤੇ ਕਸ਼ਮੀਰ ਮਸਲੇ ਤੇ ਅਮਰੀਕੀ ਦਖਲ ਜਾਂ ਵਿਚੋਲਗੀ ਦੀ ਕੋਈ ਸੰਭਾਵਨਾ ਬਣ ਰਹੀ ਹੈ?
ਹੂੰ ਇਹ ਇੱਕ ਨਵੀਂ ਅਸਲੀਅਤ ਹੋ ਸਕਦੀ ਹੈ ਜਿਸ ਤੇ ਸ਼ਾਇਦ ਪਰਦਾ ਪਿਆ ਹੋਇਆ ਹੈ।
ਹਾਂਜੀ, ਇਸ ਦਾ ਜਵਾਬ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੇਵੇਗਾ ਕਿ ਅਸਲ 'ਚ ਕੀ ਹੋ ਰਿਹਾ ਹੈ।